ਐਸੇ ਇਲਾਕੇ ਦੇ ਵਿੱਚ ਪਹੁੰਚੇ ਹਾਂ ਜਿਸ ਇਲਾਕੇ ਦੇ ਵਿੱਚ ਇੱਕ ਐਸਾ ਘਰ ਹੈ ਜਿਸ ਨੂੰ ਇਹ ਘਰ ਨੂੰ ਵੇਖ ਕੇ ਅੱਖਾਂ ਜ਼ਰੂਰ ਨਮੋਸ਼ੀ ਭਰੀਆਂ ਹੋ ਜਾਂਦੀਆਂ ਨੇ। ਬੇ ਰੋਣਾ ਨਹੀਂ, ਕੋਈ ਗੱਲ ਨਹੀਂ, ਅਸੀਂ ਆ ਗਏ ਨਾ। ਜਿਹੜੇ ਦਾਨੀ ਵੀਰ ਵੇਖ ਰਹੇ ਨੇ, ਜ਼ਰੂਰ ਤੁਹਾਡੀ ਮਦਦ ਕਰਨਗੇ। ਤੇ ਬਾਲਿਆਂ ਦੀਆਂ ਛੱਤਾਂ ਵੀ ਇਸ ਤਰ੍ਹਾਂ ਦੀਆਂ ਨੇ ਕਿ ਕਿਸੇ ਵੀ ਵੇਲੇ ਜਿਹੜੀਆਂ ਨੇ ਉਹ ਥੱਲੇ ਆ ਸਕਦੀਆਂ ਨੇ।
ਜਿਹੜਾ ਥੋੜਾ ਬਹੁਤਾ ਕਮਾਉਂਦੇ ਉਹਨਾਂ ਤੇ ਲਾ ਲੈ ਤੇ ਜਾਂ ਆਪਣਾ ਰੋਟੀ ਪਾਣੀ ਮਾੜੀ ਮੋਟੀ ਜਿਹੜੀ ਮਿਲਦੀ ਉਹ ਖਾ ਲਈ।
ਦੋਸਤੋ, ਇਸ ਸਮੇਂ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਸ੍ਰੀ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਐਸੇ ਇਲਾਕੇ ਦੇ ਵਿੱਚ ਪਹੁੰਚੇ ਹਾਂ ਜਿਸ ਇਲਾਕੇ ਦੇ ਵਿੱਚ ਇੱਕ ਐਸਾ ਘਰ ਹੈ ਜਿਸ ਨੂੰ ਇਹ ਘਰ ਨੂੰ ਵੇਖ ਕੇ ਅੱਖਾਂ ਜ਼ਰੂਰ ਨਮੋਸ਼ੀ ਭਰੀਆਂ ਹੋ ਜਾਂਦੀਆਂ ਨੇ। ਕਿਉਂਕਿ ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਇਹ ਘਰ ਦੀ ਤਸਵੀਰ ਦੇਖੋ, ਇੱਕ ਛੋਟਾ ਜਿਹਾ ਜਿਹੜਾ ਲੱਕੜ ਦਾ ਬੂਹਾ ਹੈ, ਅੰਦਰ ਦੇ ਹਾਲਾਤ ਹੋਰ ਵੀ ਬੱਤਰ ਤੋਂ ਬੱਤਰ ਨੇ, ਕਿਉਂਕਿ ਇਹ ਤਸਵੀਰ ਜਿਹੜੀ ਹੈ ਅੱਖਾਂ ਦੇ ਵਿੱਚ ਜ਼ਰੂਰ ਨਮ ਹੋ ਜਾਂਦੀਆਂ ਨੇ ਜਦੋਂ ਇਸ ਤਰ੍ਹਾਂ ਦੀ ਤਸਵੀਰ ਦੇਖਦੇ ਹਾਂ। ਕਿਉਂਕਿ ਅੱਜ ਕੱਲ ਦਾ ਸਮਾਂ ਹੋਵੇ ਤਾਂ ਅੱਜ ਕੱਲ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਘਰ ਦੇਖਣ ਨੂੰ ਜਦੋਂ ਅ, ਮਿਲਦਾ ਹੈ ਤਾਂ ਅੱਖਾਂ ਜ਼ਰੂਰ ਨਮੋਸ਼ੀ ਹੋ ਜਾਂਦੀਆਂ, ਕਿਉਂਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਲੋਕ ਜ਼ਰੂਰ ਕਿਤੇ ਨਾ ਕਿਤੇ ਸਹੀ ਵਸਦੇ ਨੇ, ਮਗਰ ਇਸ ਤਰ੍ਹਾਂ ਦੇ ਹਾਲਾਤ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੇ ਨੇ। ਜਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਵੇਖਣ ਨੂੰ ਮਿਲਦੇ ਨੇ ਤਾਂ ਅਸੀਂ ਜ਼ਰੂਰ ਤੁਹਾਡੇ ਰੂਬਰੂ ਕਰਦੇ ਹਾਂ, ਤਾਂ ਜੋ ਤੁਸੀਂ ਅ, ਜੋ ਦਾਨੀ ਵੀਰ ਹੈਗੇ ਨੇ ਮਦਦ ਕਰਨਾ ਚਾਹਣ ਜ਼ਰੂਰ ਕਰ ਸਕਣ। ਇਹ ਪਰਿਵਾਰ ਦੇ ਹਾਲਾਤ ਤੁਸੀਂ ਇੱਥੇ ਦੇਖੇ ਨੇ, ਤੁਸੀਂ ਅੰਦਰ ਦੀ ਤਸਵੀਰ ਦੇਖੋ ਕਿ ਜਿੱਥੇ ਰਹਿਣ ਬਸੇਰਾ ਇੱਕੋ ਕਮਰਾ ਹੈ, ਘਰ ਦੇ ਵਿੱਚ ਸੁੱਖ ਨਾਲ ਚਾਰ ਜੀ ਨੇ, ਮਗਰ ਘਰਦਿਆਂ ਵਾਸਤੇ ਇੱਕ- ਇੱਕ ਕਮਰਾ, ਉਹ ਵੀ ਕਮਰਾ ਤੁਸੀਂ ਦੇਖ ਸਕਦੇ ਹੋ ਬਾਲਿਆਂ ਦੀਆਂ ਜਿਹੜੀਆਂ ਛੱਤਾਂ ਨੇ, ਤੇ ਬਾਲਿਆਂ ਦੀਆਂ ਛੱਤਾਂ ਵੀ ਇਸ ਤਰ੍ਹਾਂ ਦੀਆਂ ਨੇ ਕਿ ਕਿਸੇ ਵੀ ਵੇਲੇ ਜਿਹੜੀਆਂ ਨੇ ਉਹ ਥੱਲੇ ਆ ਸਕਦੀਆਂ ਨੇ। ਇਸ ਤਰ੍ਹਾਂ ਦੇ ਖਤਰਨਾਕ ਮਾਹੌਲ ਦੇ ਵਿੱਚ ਜਿਹੜਾ ਪਰਿਵਾਰ ਰਹਿ ਰਿਹਾ, ਮਗਰ ਗਰੀਬੀ ਦਾ ਜਿਹਨੂੰ ਕਹਿੰਦੇ ਆ ਨਾ ਕਿ ਆਖਰੀ ਜਿਹੜਾ ਸਾਹ ਹੁੰਦਾ ਹੈ ਗਰੀਬੀ ਦਾ, ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਹੁਤ ਦੁੱਖ ਹੋ ਰਿਹਾ ਕਿ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ 'ਚ ਰਹਿੰਦੇ ਹੋਈਏ ਫਿਰ ਵੀ ਇਸ ਤਰ੍ਹਾਂ ਦੇ ਹਾਲਾਤ ਕਿਸੇ ਘਰ ਦੇ ਹੋਣ ਤਾਂ ਦੁੱਖ ਹੁੰਦਾ ਹੈ। ਤੇ ਸੋ ਪਰਿਵਾਰਿਕ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਇਸ ਤਰ੍ਹਾਂ ਦੇ ਹਾਲਾਤ ਹੈ ਜਿਹੜੇ ਉਹ ਕਿਵੇਂ ਬਣੇ, ਕਿਉਂਕਿ ਪਰਿਵਾਰ ਜਿਹੜਾ ਹੈ, ਉਹ ਮਿੰਨਤਾਂ ਜ਼ਰੂਰ ਕਰ ਰਿਹਾ, ਅਪੀਲ ਜ਼ਰੂਰ ਕਰ ਰਿਹਾ ਕਿ ਸਾਡੀ ਜਿਹੜੀ ਹੈ ਮਦਦ ਕੀਤੀ ਜਾਵੇ। ਇਹ ਪਰਿਵਾਰਿਕ ਮੈਂਬਰ ਨੇ, ਬੇਬੇ ਜੀ ਸਾਡੇ ਨਾਲ ਮੌਜੂਦ ਹੈ। ਬੇਬੇ ਜੀ, ਪਹਿਲਾਂ ਤਾਂ ਜੀ ਇਹ ਹਾਲਾਤ ਕਿਸ ਤਰ੍ਹਾਂ ਬਣੇ, ਕਿਉਂਕਿ ਇਹ ਘਰ ਦੇ ਅੱਜ ਕੱਲ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ 'ਚ ਅਸੀਂ ਬੈਠੇ ਹਾਂ, ਇਸ ਤਰ੍ਹਾਂ ਦੇ ਹਾਲਾਤ ਕਿਵੇਂ ਬਣ ਗਏ ਜੀ?
ਮਾਲਕ ਨੇ ਨਹੀਂ ਕੀਤੇ।
ਇਹ ਖਰਚੇ ਖੁਰਚੇ ਇਸੇ ਤਰ੍ਹਾਂ ਹੀ।
ਹਾਂ, ਏਦਾਂ ਹੀ ਦੁੱਖ ਬਿਮਾਰੀਆਂ ਨੇ ਸਾਨੂੰ ਠਾਹ ਕਰਤਾ।
ਬੇਬੇ ਅ, ਕਿ- ਕਿੰਨੇ ਸਾਲ ਹੋ ਗਏ ਆ ਤੁਹਾਨੂੰ ਇਸ ਨਗਰੀ ਦੇ ਵਿੱਚ ਰਹਿੰਦੇ ਹੋਏ, ਕਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ?
ਹਾਂਜੀ। ਇਹ ਵੀ ਸਾਲ। ਹਾਂਜੀ।
ਜ਼ਿੰਦਗੀ ਦੇ ਵਿੱਚ ਕਿਹੜਾ ਇਸ ਤਰ੍ਹਾਂ ਦਾ ਮੋੜ ਆਇਆ ਜਦੋਂ ਇਹ ਹਾਲਾਤ ਇਸ ਤਰ੍ਹਾਂ ਦੇ ਬਣੇ?
ਚਲੋ ਇਹ ਬਿਮਾਰ ਹੋਏ, ਫਿਰ ਘਰ ਦੇ ਕਦੀ ਕੋਈ ਜੀ ਬਿਮਾਰ ਹੋਇਆ, ਕਦੀ ਕੋਈ, ਜਿਹੜਾ ਥੋੜਾ ਬਹੁਤਾ ਕਮਾਉਂਦੇ ਉਹਨਾਂ ਤੇ ਲਾ ਲੈ ਤੇ ਜਾਂ ਆਪਣਾ ਰੋਟੀ ਪਾਣੀ ਮਾੜੀ ਮੋਟੀ ਜਿਹੜੀ ਮਿਲਦੀ ਉਹ ਖਾ ਲਈ।
ਘਰ ਦੇ ਵਿੱਚ ਕੌਣ ਕੌਣ ਹੈ ਜੀ, ਕਿਹੜੇ?
ਇੱਕ ਕਾਕਾ, ਦੋ ਬੇਟੇ।
ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਏਦਾਂ ਹੀ ਮਾੜਾ ਮੋਟਾ ਹੀ ਕੁਛ ਇਹ ਵਿਚਾਰਾ ਮਦਦ ਕਰ ਦਿੰਦਾ।
ਜਿਵੇਂ ਘਰ ਦੇ ਵਿੱਚ ਦੋ ਬੇਟੀਆਂ ਨੇ, ਵਿਆਹ ਦੇ ਸੁਪਨੇ ਸਜਾਏ ਆ, ਕੀ ਫਿਰ ਮਨ ਦੇ ਵਿੱਚ ਕੀ ਹੁੰਦਾ?
ਸਾਡਾ ਕੰਮ ਹੀ ਸਾਰਾ ਖਰਾਬ ਹੋ ਗਿਆ, ਵਿਚਾਰੀਆਂ ਘਰ ਬੈਠੀਆਂ।
ਪੜ੍ਹੀਆਂ ਬੇਟੀਆਂ?
ਹਾਂਜੀ।
ਅੱਛਾ, ਪੜ੍ਹਨ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਅਸੀਂ ਸੁਣ ਰਹੇ ਸਾਂ, ਆਫ the record ਗੱਲ ਕਰ ਰਹੀ ਸੀ ਕਿ ਧੀ ਰਾਣੀ ਹੈ, ਪੜ੍ਹੀ ਲਿਖੀ ਹੈ, ਮਗਰ ਦਿਮਾਗੀ ਸੰਤੁਲਨ ਜਿਹੜਾ ਹੈ, ਸਮਾਂ ਪਾ ਕੇ ਕੁਝ ਹੋਇਆ, ਕੀ ਹੋਇਆ?
ਹਾਂਜੀ। ਹਾਂਜੀ, ਪਹਿਲੋਂ ਠੀਕ ਠਾਕ ਸੀ, ਆਹ ਛੇ ਕੁ ਸਾਲ ਹੋਏ ਇਸ ਤਰ੍ਹਾਂ ਹੀ। ਹਾਂਜੀ।
ਬੱਚੇ ਕਹਿੰਦੇ ਆ ਕਿ ਮਾਂ ਸਾਨੂੰ ਕਿਸ ਤਰ੍ਹਾਂ ਦੇ ਹਾਲਾਤ ਬਣੇ?
ਕੁਛ ਨਹੀਂ ਕਹਿੰਦੇ ਵਿਚਾਰੇ, ਜਿੱਦਾਂ ਦੀ ਰੁੱਖੀ ਮਿੱਸੀ ਮਿਲਦੀ ਸਾਡੇ ਨਾਲ ਖਾ ਕੇ ਚੁੱਪ ਕਰ ਜਾਂਦੇ।
ਉਹਦੇ ਮਹਾਰਾਜ ਦੀ
ਬੇ ਰੋਣਾ ਨਹੀਂ, ਕੋਈ ਗੱਲ ਨਹੀਂ, ਅਸੀਂ ਆ ਗਏ ਨਾ। ਜਿਹੜੇ ਦਾਨੀ ਵੀਰ ਵੇਖ ਰਹੇ ਨੇ, ਜ਼ਰੂਰ ਤੁਹਾਡੀ ਮਦਦ ਕਰਨਗੇ। ਤੁਸੀਂ ਇੱਕ ਵਾਰ ਅਪੀਲ ਜ਼ਰੂਰ ਕਰੋ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ, ਕਿਉਂਕਿ ਲੋਕਾਂ ਤੱਕ ਤੁਹਾਡੀ ਆਵਾਜ਼ ਪਹੁੰਚੇਗੀ ਤਾਂ ਹੀ ਲੋਕ ਤੁਹਾਡੇ ਤੱਕ ਪਹੁੰਚਣਗੇ।
ਠੀਕ ਹੈ, ਸਾਡੀ ਮਦਦ ਕਰੋ, ਕੋਈ ਗੱਲ ਨਹੀਂ।
ਦੇਖੋ ਤੁਸੀਂ ਕਿ ਅੱਖਾਂ ਦੇ ਜਿਹੜੇ ਹੰਝੂ ਨੇ ਕੀ ਬਿਆਨ ਕਰ ਰਹੇ ਨੇ। ਤੁਸੀਂ ਦੇਖੋ,
ਨਾ ਸਾਡਾ ਨੀਲਾ ਕਾਰਡ ਉਹ ਵੀ ਨਹੀਂ ਹੈ।
ਸਰਕਾਰੀ ਕੋਈ ਮਦਦ ਨਹੀਂ ਤੁਹਾਡੇ ਤੱਕ?
ਕਿਸੇ ਨੇ ਨਹੀਂ ਕੀਤੀ। ਬੜਿਆਂ ਵੱਲ ਜਾ ਜਾ ਕੇ ਵੇਖ ਲਿਆ ਆਪਾਂ, ਫਿਰ ਮੁੜ ਕੇ ਮਾਰਨਾ ਪੈ ਜਾਂਦਾ ਮੁੜ ਕੇ। ਫਿਰ ਅਵਤਾਰ ਵਿਚਾਰਾ ਥੋੜ੍ਹਾ ਜਿਹਾ ਆਪਣੀ ਸਕੀਮ ਦੇ ਨਾਲ ਚੱਲਿਆ, ਫਿਰ ਇਹਦੇ ਵੱਲ ਮੈਂ ਜਾਂਦੀ ਰਹੀ, ਫਿਰ ਸਾਡੀ ਮਦਦ ਕਰਦਾ ਰਿਹਾ।
ਹੂੰ ਅੱਛਾ, ਤੁਸੀਂ ਦੇਖੋ ਕਿ ਘਰ ਦੇ ਵਿੱਚ ਜਿਹੜੇ ਹਾਲਾਤ ਨੇ ਇੰਨੇ ਕੁ ਬੱਤਰ ਹੋਏ ਨੇ।
ਹਾਂਜੀ।
ਇਹ ਤਸਵੀਰਾਂ ਤੁਸੀਂ ਦੇਖੋ ਪਹਿਲਾਂ ਕਿ ਘਰ ਦੀਆਂ ਜਿਹੜੇ ਬਾਲੇ ਦੀਆਂ ਛੱਤਾਂ ਨੇ, ਕਿਸੇ ਵੀ ਸਮੇਂ ਡਰ ਲੱਗ ਰਿਹਾ ਕਿ ਜਦੋਂ ਬਾਰਿਸ਼ ਆਉਂਦੀ ਹੋਵੇਗੀ ਕੀ ਮਾਹੌਲ ਹੁੰਦਾ। ਬੇਬੇ, ਫਿਰ ਜਦੋਂ ਬਾਰਿਸ਼ ਬੁਰਿਸ਼ ਆਉਂਦੀ ਹੋਵੇਗੀ ਕਿਵੇਂ ਰਹਿਣ ਬਸੇਰਾ ਕਿਵੇਂ ਰਹਿੰਦਾ?
ਬਾਹਰ।
ਏਦਾਂ ਹੀ ਬਾਹਰ ਅੰਦਰ ਖਲੋ ਖਲੂ ਜਾਈਦਾ।
ਬਾਪੂ, ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਵੀ ਬਣਨਗੇ?
ਨਹੀਂ, ਕਦੀ ਨਹੀਂ ਸੋਚਿਆ, ਕਿਉਂਕਿ ਸਰੀਰ ਠੀਕ ਠਾਕ ਸੀ ਤੇ ਮਿਹਨਤ ਕਰੀਦੀ ਸੀ, ਰੋਟੀ ਪਾਣੀ ਚੰਗਾ ਖਾਈਦਾ ਸੀ। ਕੋਈ ਸਰੀਰ ਤੇ ਕਸ਼ਟ ਆ ਗਿਆ ਇਹੋ ਜਿਹਾ, ਉਸ ਤੋਂ ਬਾਅਦ ਰਹਿੰਦਾ ਰਹਿੰਦਾ ਰਹਿ ਗਿਆ। ਉਦੋਂ ਬੱਚੀਆਂ ਵੀ ਛੋਟੀਆਂ ਸੀ, ਮੁੰਡਾ ਵੀ ਛੋਟਾ ਸੀ ਉਦੋਂ।
ਹੂੰ
ਇਹ ਤੇ ਹੁਣ ਜਾ ਕੇ ਚਲੋ ਮਾੜਾ ਜਿਹਾ ਉਹ ਕੰਮ ਕਰਨ ਲੱਗ ਪਿਆ ਤੇ ਚਲੋ ਰੋਟੀ ਚੱਲਣ ਲੱਗ ਪਈ ਹੈ।
ਬਾਪੂ, ਰੱਬ ਤੇ ਯਕੀਨ ਅੱਜ ਵੀ?
ਰੱਬ ਤੇ ਬਹੁਤ ਯਕੀਨ ਹੈ ਜੀ, ਬਸ ਉਹ ਚੀਜ਼ ਮੈਨੂੰ ਲੈ ਕੇ ਬੈਠੀ ਹੈ।
ਉਹਨਾਂ ਨੇ ਸਾਨੂੰ ਉਠਾ ਸੁੱਟਿਆ।
ਰੱਬ ਤੇ ਮੈਨੂੰ ਇੰਨਾ ਯਕੀਨ ਮੈਂ ਰੱਖਦਾ ਕਿ
ਉਹਨਾਂ ਦੇ ਘਰ 'ਚ ਜਾਈਦਾ, ਮੰਗੋ ਦਿੰਦੇ ਆ।
ਇਹ ਯਕੀਨ ਹੀ ਆ ਤੇ ਕਿਹੜਾ ਇੱਧਰ।
ਹਾਂਜੀ।
ਦੇਖੋ, ਇਹ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ, ਅੱਖਾਂ ਦੇ ਵਿੱਚ ਹੰਝੂ ਜਿਹੜੇ ਉਹ ਜ਼ਰੂਰ ਦੱਸ ਰਹੇ ਆ ਕਿ ਕਿੰਨੀ ਕੁ ਜ਼ਰੂਰਤ ਹੈ ਇਸ ਪਰਿਵਾਰ ਨੂੰ, ਕਿਉਂਕਿ ਕਹਿ ਰਹੇ ਨੇ ਕਿ ਪੰਦਰਾਂ ਸਾਲ ਹੋ ਚੁੱਕੇ ਨੇ ਕਿ ਘਰ ਦੇ ਵਿੱਚ ਮਜਬੂਰੀਆਂ ਇਸ ਤਰ੍ਹਾਂ ਦੀਆਂ ਪੈ ਗਈਆਂ, ਬਿਮਾਰੀਆਂ ਇਸ ਤਰ੍ਹਾਂ ਦੀਆਂ ਆ ਗਈਆਂ, ਜਿਸ ਦੇ ਨਾਲ ਕਿ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣ ਗਏ। ਕਿਉਂਕਿ ਇਹ ਤਸਵੀਰ ਜਿਹੜੇ ਲੋਕਾਂ ਦੇ ਲਈ ਹੈ ਬਹੁਤ ਇੱਕ ਨਮੋਸ਼ੀ ਭਰੀ ਤਸਵੀਰ ਹੈ। ਘਰ ਦੇ ਵਿੱਚ ਦੋ ਧੀਆਂ ਨੇ, ਇਹ ਧੀਆਂ ਵੀ ਇੰਨੀ ਕੁ ਸ਼ਾਂਤ ਬੈਠੀਆਂ ਰਹਿੰਦੀਆਂ ਨੇ, ਕਿਉਂ? ਕਿਉਂਕਿ ਦਿਮਾਗੀ ਸੰਤੁਲਨ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਅਸੀਂ ਗਰੀਬੀ ਦੇ ਨਾਲ ਕਹਿ ਸਕਦੇ ਹਾਂ ਕਿ ਹਾਲਾਤ ਜਿਹੜੇ ਇਸ ਕਦਰ ਬਣ ਚੁੱਕੇ ਨੇ। ਤੇ ਹੁਣ ਬੇਬੇ ਤੇ ਬਾਪੂ ਜਿਹੜੇ ਆ ਕੋਸ਼ਿਸ਼ਾਂ ਕਰ ਰਹੇ ਕਿ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਸਕੀਏ, ਮਗਰ ਹਾਲਾਤ ਜਿਹੜੇ ਆ ਉਹ ਜਵਾਬ ਦਿੰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਘਰ ਦੀਆਂ ਛੱਤਾਂ ਵੀ ਜਿਹੜੀਆਂ ਨੇ, ਮੈਂ ਜੇ ਗੱਲ ਕਰਾਂ ਆਪਣੇ ਆਈਡੀਆ ਦੇ ਨਾਲ ਗੱਲ ਕਰਾਂ ਤਾਂ ਇਹ ਸਾਲ ਵੀ ਹੋਰ ਜਿਹੜੀਆਂ ਨੇ ਛੱਤਾਂ ਜਿਹੜੀਆਂ ਨੇ ਉਹ ਟਿਕ ਨਹੀਂ ਸਕਦੀਆਂ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਡਿੱਗੀਆਂ ਹੋਈਆਂ ਛੱਤਾਂ ਨੇ। ਹੋਰ ਦੋ ਤਿੰਨ ਵਾਰ ਜੇ ਬਾਰਿਸ਼ ਆਵੇ ਤਾਂ ਡਰ ਜਿਹੜਾ ਹੈ ਉਹ ਖੌਫ ਭਰਿਆ ਮੰਜ਼ਰ ਹੈ ਜਿਹੜਾ ਉਹ ਦਿਖਾਈ ਦਿੰਦਾ ਹੋਵੇਗਾ।
ਸਾਡੇ ਨਾਲ ਇਲਾਕੇ ਦੇ ਜਿਹੜੇ ਕੌਂਸਲਰ ਨੇ ਉਹ ਵੀ ਮੌਜੂਦ ਨੇ। ਭਾਈ ਸਾਹਿਬ, ਹਾਲਾਤ ਦੇਖੇ ਨੇ ਤੁਸੀਂ ਵੀ, ਆਪਣੇ ਪੱਖੋਂ ਜਿਹੜੀ ਮਦਦ ਕਰ ਰਹੇ ਹੋ, ਉਹਨਾਂ ਦੀ ਜ਼ੁਬਾਨੀ ਅਸੀਂ ਸੁਣ ਰਹੇ ਹਾਂ, ਮਗਰ ਕੀ ਤੁਸੀਂ ਆਪਣੀ ਜ਼ੁਬਾਨੀ ਵੀ ਦੱਸੋ ਕੀ ਹਾਲਾਤ ਕੀ ਨੇ ਇਹਨਾਂ ਦੇ?
ਹਾਲਾਤ ਬਹੁਤ ਮਾੜੇ ਆ, ਤੁਸੀਂ ਦੇਖ ਹੀ ਲਿਆ ਵਾ। ਮੈਂ ਦੱਸਦਾ ਵਾਂ ਵੀ ਇੱਕ ਆਪਾਂ ਘਰ ਬਣਾਉਂਦੇ ਆ, ਦਸ ਗਿਆਰਾਂ ਫੁੱਟ ਦੀ ਛੱਤ ਹੁੰਦੀ ਸਾਡੀ, ਕੰਧਾਂ ਨਹੀਂ ਕਰਦੀ ਆ ਛੇ ਫੁੱਟ ਤੇ ਉਹਨਾਂ ਦੇ ਵੱਲੋਂ ਪੱਕਾ ਸਿਰ ਤੇ ਜੇ। ਇਹ ਵਿਚਾਰੇ ਖਲੋਂਦੇ ਹੋਣਗੇ ਕਿ ਬਹਿੰਦੇ ਹੋਣਗੇ ਇੱਥੇ?
ਹੂੰ
ਇਹਨਾਂ ਦੇ ਬਹੁਤ ਮਾੜੇ ਹਾਲਾਤ ਆ, ਇਹਨਾਂ ਦਾ ਨੀਲਾ ਕਾਰਡ ਵੀ ਨਹੀਂ ਬਣਿਆ ਹੋਇਆ।
ਹੂੰ ਤੁਸੀਂ ਕਿੰਨੀਆਂ ਕੁ ਕੋਸ਼ਿਸ਼ਾਂ ਕਰ ਰਹੇ ਹੋ ਇਹਨਾਂ ਪਰਿਵਾਰ ਨੂੰ ਸਟੇਬਲ ਕਰਨ ਵਾਸਤੇ?
ਮੈਂ ਕਾਫੀ ਕੋਸ਼ਿਸ਼ ਕਰਨ ਡਿਆ ਵਾਂ। ਮੈਂ ਤੇ ਸੀਐਮ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਨੀਲੇ ਕਾਰਡ ਆ ਉਹ ਵੀ ਇਹਨਾਂ ਨੂੰ ਬਣਾ ਕੇ ਦੇਣ।
ਹੂੰ
ਕੁਛ ਸਾਈਡਾਂ ਬੰਦ ਆ, ਸਾਈਡਾਂ ਵੀ ਖੋਲਣ ਜਿਹੜੇ ਜ਼ਿਆਦਾ ਗਰੀਬ ਇਲਾਕੇ ਆ।
ਹੂੰ ਹੂੰ
ਕੁਛ ਜਿਹੜੀ ਬਾਲਿਆਂ ਛੱਤਾਂ ਦੀ ਆਪਾਂ ਗੱਲ ਕਰਦੇ ਆ ਨਾ, ਉਹ ਆਨਲਾਈਨ ਚੜਿਆ, ਪਟਵਾਰੀ ਸਾਹਿਬ ਕੋਲ ਆਪਾਂ ਗਏ ਸੀ, ਉਹ ਕਹਿੰਦੇ ਆ ਵੀ ਇਹ ਜਿਹੜਾ ਇਲਾਕਾ ਨਾ ਢਪਈ, ਇਹ ਲਾਲ ਲਕੀਰ 'ਚ ਨਹੀਂ ਆਉਂਦਾ, ਜਦ ਕਿ ਸਾਡੇ ਇਲਾਕੇ ਦੇ ਰਜਿਸਟਰੀ ਰਜਿਸਟਰੀਆਂ ਹੈਗੀਆਂ ਨਹੀਂ ਕਿਸੇ ਦੀਆਂ।
ਹੂੰ ਹੂੰ ਹੂੰ
ਹਾਂ, ਬਾਹਰ ਝਬਾਲ ਰੋਡ ਤੇ ਵੇਖ ਲਓ, ਕਲੋਨੀਆਂ ਕੱਟੀਆਂ, ਉਹਨਾਂ ਰਜਿਸਟਰੀਆਂ ਹੈਗੀਆਂ ਵਾ। ਉਹਨਾਂ ਨੇ ਇਹ ਵੀ ਇਲਾਕਾ ਵਿੱਚ ਲਿਆਂਦਾ ਢਪਈ ਵੀ, ਇੱਥੇ ਰਜਿਸਟਰੀ ਕਿਸੇ ਦੀ ਨਹੀਂ ਹੈਗੀ, ਸਾਰੇ ਲਾਲ ਲਕੀਰ ਦੇ ਵਿੱਚ ਆਉਂਦੇ ਆ।
ਹੂੰ
ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਵੀ ਜਿਹੜੇ ਗਰੀਬ, ਪਤਾ ਤਾਂ ਹੈਗਾ ਹੀ ਆ ਵੀ ਜਿਹਨਾਂ ਬਾਲਿਆਂ ਛੱਤਾਂ ਆ, ਆਪਾਂ ਮੁਆਵਜ਼ਾ ਤੇ ਦੇਣਾ ਹੀ ਆ, ਤੇ ਆਪਾਂ ਨੂੰ ਮੁਆਵਜ਼ਾ ਦੇਈਏ।
ਹੂੰ ਹੂੰ
ਜੇ ਰਜਿਸਟਰੀਆਂ ਹੋਈਆਂ, ਜਿੰਨਾਂ ਰਜਿਸਟਰੀਆਂ ਨਾ, ਕਹਿੰਦੇ ਵੀ ਉਹਨਾਂ ਨੂੰ ਮੁਆਵਜ਼ਾ ਮਿਲਣਾ ਵਾ, ਜਦ ਕਿ ਉਹ ਲਾਲ ਲਕੀਰ ਦੇ ਵਿੱਚ ਹੀ ਸਾਡਾ ਢਪਈ ਇਲਾਕਾ ਆਉਂਦਾ ਵਾ।
ਹੂੰ ਜੀ,
ਬੇਨਤੀ ਕਰਨਾ ਚਾਹੁੰਦੇ ਇਹਨਾਂ ਦਾ ਕਣਕ ਵਾਲਾ ਕਾਰਡ ਵੀ ਬਣਾਇਆ ਜਾਵੇ ਤੇ ਇਹਨਾਂ ਦਾ ਵੀ ਸੋਚਿਆ ਜਾਵੇ।
ਹੂੰ ਜੀ ਬਿਲਕੁਲ ਜੀ, ਇਲਾਕੇ ਦੇ ਕੌਂਸਲਰ ਨੇ ਉਹ ਬੇਨਤੀ ਜ਼ਰੂਰ ਕਰਦੇ ਹੋਏ ਦਿਖਾਈ ਦੇ ਰਹੇ ਨੇ ਕਿ ਜਿਹੜੀ ਮਦਦ ਹੈ ਉਹ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਆਪਣੇ ਪੱਖੋਂ ਜਿੰਨੀ ਮਦਦ ਹੋ ਸਕਦੀ ਸੀ, ਕਿਉਂਕਿ ਇੱਕ ਕੌਂਸਲਰ ਕੋਲ ਪੂਰਾ ਇਲਾਕਾ ਹੁੰਦਾ, ਪੂਰਾ ਇਲਾਕਾ ਦੇਖਣਾ ਹੁੰਦਾ, ਤੇ ਉਸ ਮੁਤਾਬਿਕ ਜੇ ਗੱਲ ਕਰੀਏ ਤਾਂ ਜਿੰਨੀ ਬਣਦੀ ਮਦਦ ਹੈ ਪਰਿਵਾਰ ਦੇ ਜ਼ੁਬਾਨੀ ਵੀ ਸੁਣਾਇਆ ਕਿ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬੇਬੇ, ਇੱਕ ਵਾਰ ਜਿਹੜੇ ਦਾਨੀ ਵੀਰ ਦੇਖ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੀ ਜ਼ੁਬਾਨੀ, ਘਰ ਦੇ ਇੱਕ ਵਾਰ ਹਾਲਾਤ ਉਹਨਾਂ ਨੂੰ ਜ਼ਰੂਰ ਦੱਸ ਦਿਓ ਬੇਬੇ, ਜੋ ਤੁਸੀਂ ਕਹਿਣਾ ਚਾਹੁੰਦੇ ਹੋ।
ਠੀਕ ਕਰਤਾ।
ਦੇਖੋ, ਦੋ ਸ਼ਬਦ ਹੀ ਹੈ ਕਿ ਘਰ ਦੇ ਹਾਲਾਤ ਜਿਹੜੇ ਠੀਕ ਕਰ ਦੋ, ਕੋਈ ਜਜ਼ਬਾਤ ਵੀ ਜਿਹੜੇ ਆ ਉਹ ਜ਼ਰੂਰ ਨਹੀਂ ਕਹੇ ਜਾ ਰਹੇ, ਕਿਉਂਕਿ ਘਰ ਦੇ ਵਿੱਚ ਗਰੀਬੀ ਇੰਨੀ ਹੈ ਕਿ ਗੱਲਾਂ ਜਿਹੜੀਆਂ ਨੇ ਉਹ ਕਹਿੰਦੇ ਨੇ ਜੀ ਜਦੋਂ ਘਰ ਦੇ ਵਿੱਚ ਅੰਨ ਦਾਣੇ ਉਹਦੇ ਕਮਲੇ ਵੀ ਸਿਆਣੇ। ਬਿਲਕੁਲ ਇਹ ਗੱਲਾਂ ਸੱਚੀਆਂ ਨੇ, ਮਗਰ ਇਹ ਜਿਹੜੀ ਅਪੀਲ ਹੈ ਬਸ ਇੰਨੀ ਕੁ ਕਹੀ ਹੈ ਕਿ ਸਹੀ ਕਰ ਦੋ ਤੁਸੀਂ। ਹੁਣ ਦਾਨੀ ਵੀਰ ਜਿਹੜੇ ਦੇਖ ਰਹੇ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਇਸ ਤਸਵੀਰ ਨੂੰ ਦੇਖ ਕੇ ਜ਼ਰੂਰ ਅੱਖਾਂ ਉਹਨਾਂ ਦੀ ਨਮੋਸ਼ੀ ਹੋ ਜਾਣਗੀਆਂ ਤੇ ਘਰ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਜ਼ਰੂਰ ਸੁਧਾਰ ਦਿਓ, ਅਸੀਂ ਵੀ ਅਪੀਲ ਕਰਦੇ ਹਾਂ। ਭਾਈ ਸਾਹਿਬ, ਇੱਕ ਵਾਰ ਕੰਟੈਕਟ ਨੰਬਰ ਦੇ ਦਿਓ ਇਹਨਾਂ ਦਾ ਕੋਈ, ਜਿਸ ਦੇ ਨਾਲ ਜਿਹੜੇ ਲੋਕ ਨੇ ਉਹ ਸੰਪਰਕ ਕਰ ਸਕਣ ਨਾਲ।
ਸਰ, ਇਹਨਾਂ ਕੋਲ ਤੇ ਫੋਨ ਵੀ ਨਹੀਂ ਹੈਗਾ, ਇਹਨਾਂ ਕੋਲ ਫੋਨ ਨੰਬਰ ਵੀ ਨਹੀਂ ਹੈਗਾ।
ਤੇ ਫੋਨ ਵੀ ਨਹੀਂ ਕਰ ਕਰਦੇ
ਹਾਂਜੀ, ਫੋਨ ਵੀ ਨਹੀਂ ਹੈਗਾ ਇਹਨਾਂ ਕੋਲ, ਇਹਨਾਂ ਕੋਲ ਫੋਨ ਵੀ ਨਹੀਂ ਹੈਗਾ।
ਜੀ।
ਮੇਰਾ ਨੰਬਰ ਲੈ ਲਓ, ਮੈਂ ਇਹਨਾਂ ਤੱਕ ਪਹੁੰਚਾ ਦਾਂਗਾ ਇਹਨਾਂ ਨੂੰ।
ਜੀ ਬਿਲਕੁਲ ਬੋਲਿਓ।
ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਅੱਠ ਸੌ ਛਪੰਜਾ, ਅਠਾਨਵੇਂ ਇੱਕ ਸੌ ਪੰਤਾਲੀ ਉਨੱਤੀ ਅੱਠ ਸੌ ਛਪੰਜਾ ਮੇਰਾ ਨੰਬਰ ਆ। ਮੇਰੇ ਕੋਲ, ਮੈਂ ਇਹਨਾਂ ਕੋਲ ਸਿੱਧਾ ਲੈ ਆਵਾਂਗਾ।
ਜੀ ਬਿਲਕੁਲ ਜੀ, ਘਰ ਦੇ ਵਿੱਚ ਇੰਨੀ ਗਰੀਬੀ ਹੈ ਕਿ ਘਰ ਦੇ ਵਿੱਚ ਇੱਕ ਫੋਨ ਵੀ ਨਹੀਂਗਾ। ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਤੁਸੀਂ ਸੋਚ ਸਕਦੇ ਹੋ ਕਿ ਘਰ ਦੇ ਵਿੱਚ ਜੇ ਫੋਨ ਨਾ ਹੋਵੇ ਤਾਂ ਗਰੀਬੀ ਕਿਸ ਹੱਦ ਤੱਕ ਹੋ ਸਕਦੀ ਹੈ। ਤਾਂ ਇਲਾਕੇ ਦੇ ਕੌਂਸਲਰ ਜਿਹੜੇ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੇ ਨਾਲ ਤੁਸੀਂ ਸੰਪਰਕ ਕਰ ਲਓ, ਮੈਂ ਸਿੱਧਾ ਡਾਇਰੈਕਟ ਆ ਜਿਹੜਾ ਇਸ ਘਰ ਦੇ ਵਿੱਚ ਲੈ ਆਵਾਂਗਾ। ਮਗਰ ਹੁਣ ਤੁਹਾਡੇ ਤੇ ਆ ਸਾਰੀ ਗੱਲ ਜਿਹੜੀ ਛੱਡੀ ਹੈ, ਜਿਹੜੇ ਦਾਨੀ ਵੀਰ ਦੇਖ ਰਹੇ ਨੇ ਇਹ ਤਸਵੀਰ ਵੇਖ ਕੇ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਮਦਦ ਹੈ ਸਾਨੂੰ ਕਰਨੀ ਚਾਹੀਦੀ ਹੈ। ਸਾਡਾ ਕੰਮ ਸੀ ਇਹ ਵੀਡੀਓ ਨੂੰ ਤੁਹਾਡੇ ਤੱਕ ਮੁਤਾਬਿਕ ਮੁਖਾਤਿਬ ਕਰਨਾ। ਫਿਲਹਾਲ ਜਿਹੜੀ ਮਦਦ ਹੈ ਜਿਹੜੀ ਹੁਣ ਤੁਹਾਡੇ ਪੱਖੋਂ ਹੀ ਹੋਣੀ ਹੈ ਤੇ ਜਿਹੜਾ ਕੰਟੈਕਟ ਹੈ ਉਹ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਵੀ ਦੇ ਦਿੱਤਾ ਜਾਵੇਗਾ ਤਾਂ ਜੋ ਤੁਸੀਂ ਇਸ ਪਰਿਵਾਰ ਦੇ ਨਾਲ ਕੰਟੈਕਟ ਕਰ ਸਕੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.